ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਕੰਮ ਤੋਂ ਘਰ ਵਾਪਸ ਜਾ ਰਹੇ ਸਾਈਕਲ ਸਵਾਰ ਇੱਕ ਵਿਅਕਤੀ ਦੀ ਨਰੂੜ ਵਿਖੇ ਟਰੈਕਟਰ ਟਰੈਲੀ ਵੱਲੋਂ ਸਾਈਡ ਵੱਜਣ ਨਾਲ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ ਹੈ, ਜਦਕਿ ਟਰੈਕਟਰ ਟਰਾਲੀ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਰਿਹਾਣਾ ਜੱਟਾ ਦੇ ਕਿਸ਼ਨ ਨੇ ਦੱਸਿਆ ਕਿ ਉਹ ਪਿੰਡ ਪਾਂਸਟਾ ਤੋਂ ਟਾਇਲ ਪੱਥਰ ਦਾ ਕੰਮ ਕਰਕੇ ਸਾਈਕਲ ਤੇ ਰਿਹਾਣਾ ਜੱਟਾ ਜਾ ਰਿਹਾ ਸੀ ਤੇ ਜਦੋਂ ਪਿੰਡ ਨਰੂੜ ਕੋਲ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਟਰੈਕਟਰ ਟਰੈਲੀ ਨੇ ਅਮਨਦੀਪ ਸਿੰਘ ਪੁੱਤਰ ਕਾਲੀਚਰਨ ਵਾਸੀ ਰਿਹਾਣਾ ਜੱਟਾ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
हाँ सर जी, क्या नाम है आपका?
मेरा नाम किशन है सर।
अ, किशन जी का कौन से गांव में रहते हैं?
रिहाने जट्टे।
अ, क्या मामला है यहाँ अगर?
हम लोग काम करके टाल पत्थर का आ रहे थे और साइड से भी थे, वो ट्राली से साइड से साइड मार दी। हम तो आगे थे, वो बंदा पीछे से था और इसीलिए मार दिया।
हाँ।
हमने जब देखा तो बंदा बेहोश पड़ा था।
ਅੱਛਾ।
और टाल पत्थर का काम कर रहे हैं हम लोग।
ਅ, ਦੋਨੇ ਇਕੱਠੇ ਕੰਮ ਕਰਦੇ ਸੀਗੇ?
हाँ जी, हाँ जी, हाँ जी।
ਤੇ ਤੁਸੀਂ ਹੁਣ ਇੱਕੇ ਹੀ ਸਾਈਕਲ ਤੇ ਆ ਰਹੇ ਸੀਗੇ?
नहीं, दो साइकिलों से।
ਦੋ ਸਾਈਕਲ, ਤੁਹਾਡਾ ਸਾਈਕਲ ਅਲੱਗ ਸੀ, ਉਹਨਾਂ ਦਾ ਅਲੱਗ?
हमारा अलग है, उसका अलग है।
ਉਹਨਾਂ ਦਾ ਕੀ ਨਾਮ ਹੈ?
उसका संदीप नाम है।
ਸੰਦੀਪ ਆ, ਅੱਛਾ ਜੀ।
हाँ जी।
ਤੇ ਹੁਣ ਬੰਦਾ ਕਿੱਦਾਂ, ਠੀਕ ਹੈ? ਸੱਟ ਸੁੱਟ ਲੱਗੀ ਆ ਕਿ ਕਿੱਦਾਂ ਆ?
नहीं, बेहोश पड़ा है बिल्कुल।
ਅੱਛਾ ਜੀ।
हाँ जी।
ਤੇ ਹੁਣ ਜਿਹੜਾ ਟਰੈਕਟਰ ਵਾਲਾ ਆ ਉਹ ਤਾਂ ਪਤਾ ਨਹੀਂ ਲੱਗਾ ਕਿੱਥੇ ਦਾ ਹੈ?
वो भाग गया है, पता नहीं किधर। नहीं, हम तो जानते नहीं, बाहर के बंदे हैं।
ਅੱਛਾ ਜੀ। ਤੇ ਇਹਦੇ ਬਾਰੇ ਪੁਲਿਸ ਨੂੰ ਦੱਸੀ ਜਾਣਕਾਰੀ?
मुझे हम तो जानते नहीं किसको क्या करना है सर।
ਓਕੇ।
ਇਸ ਹਾਦਸੇ ਤੋਂ ਬਾਅਦ ਪੁਲਿਸ ਅਧਿਕਾਰੀ ਏਐਸਆਈ ਸੁਰਜੀਤ ਸਿੰਘ ਚੌਂਕੀ ਪਾਂਸਟਾ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੁਰਦਾ ਘਰ ਵਿਖੇ ਭੇਜ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਟਰੈਕਟਰ ਟਰੈਲੀ ਨੂੰ ਥਾਣਾ ਰਾਵਲਪਿੰਡੀ ਵਿਖੇ ਰਖਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਬੀਤੀ ਸ਼ਾਮ ਇੱਕ ਐਕਸੀਡੈਂਟ ਹੋਇਆ ਹੈ ਜੀ, ਮੌਕੇ ਤੇ ਤੁਸੀਂ ਪਹੁੰਚੇ ਸੀਗੇ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਏਐਸਆਈ ਸੁਰਜੀਤ ਕੁਮਾਰ, ਚੌਂਕੀ ਪਾਂਸਟਾ ਤੈਨਾਤ ਹਾਂ ਜੀ।
ਜੀ।
ਕੱਲ੍ਹ ਸ਼ਾਮੀ ਅੱਠ ਵਜੇ ਮੈਨੂੰ ਇੱਕ ਫੋਨ ਆਇਆ ਪਿੰਡ ਨਰੂੜ ਤੋਂ ਬਈ ਇੱਕ ਐਕਸੀਡੈਂਟ ਹੋ ਗਿਆ ਆ ਟਰੈਕਟਰ ਟਰਾਲੀ 'ਤੇ ਸਾਈ ਸਾਈਕਲ ਚਾਲਕ ਦਾ।
ਜੀ। ਜੀ।
ਮੈਂ ਮੌਕਾ 'ਤੇ ਪਹੁੰਚਿਆ, ਮੌਕਾ 'ਤੇ ਪਹੁੰਚ ਕੇ ਦੇਖਿਆ ਕਿ ਟਰੈਕਟਰ ਟਰਾਲੀ ਸਾਈਡ 'ਤੇ ਖੜ੍ਹਾ ਸੀ ਅਤੇ ਸਾਈਕਲ 'ਤੇ ਇੱਕ ਪ੍ਰਵਾਸੀ ਸੀਗਾ, ਉਹ ਡਿੱਗਿਆ ਪਿਆ ਸੀ, ਜਿਹਦੇ ਸੱਟਾਂ ਲੱਗੀਆਂ ਸੀਗੀਆਂ ਸਿਰ ਦੇ ਵਿੱਚ।
ਜੀ। ਜੀ। ਜੀ।
ਸੱਟਾਂ ਲੱਗਣ ਕਾਰਨ ਉਹ ਮੌਕੇ 'ਤੇ ਜਿਹੜਾ ਇਹ ਡੈੱਡ ਹੋ ਗਿਆ ਸੀਗਾ।
ਜੀ।
ਮੈਂ ਜਾ ਕੇ ਉਹਨੂੰ ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪਤਾਲ ਫਗਵਾੜਾ ਮੋਰਚਰੀ ਦੇ ਵਿੱਚ ਜਮ੍ਹਾਂ ਕਰਾਇਆ।
ਜੀ। ਤਾਂ ਸਰ, ਟਰੈਕਟਰ ਦਾ ਪਤਾ ਲੱਗਾ ਜੀ ਮੌਕੇ ਤੇ ਚਾਲਕ ਦਾ ਕਿੱਥੇ ਦਾ ਹੈ ਜੀ?
ਹਾਂ, ਟਰੈਕਟਰ ਟਰਾਲੀ ਰਿਕਵਰ ਹੋ ਗਿਆ ਆ, ਚਾਲਕ ਦਾ ਮੈਂ ਪਤਾ ਲਗਾਇਆ ਲਗਾ ਰਿਹਾ, ਜਿੱਥੇ ਵੀ ਉਹ ਮਤਲਬ ਜਿਹਦਾ ਵੀ ਹੋਊਗਾ ਉਹਨੂੰ ਲਿਆ ਕੇ ਉੱਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਜੀ। ਜੀ। ਸਰ, ਜਿਹਦੀ ਡੈਥ ਹੋਈ ਆ ਉਹ ਬੰਦੇ ਦਾ ਕੀ ਨਾਮ ਆ ਜੀ?
ਉਹਦਾ ਨਾਂ ਹੈਗਾ ਜੀ ਅਮਨਦੀਪ ਸਿੰਘ ਪੁੱਤਰ ਕਾਲੀਚਰਨ, ਵਾਸੀ ਰਿਹਾਣਾ ਜੱਟਾਂ ਰਹਿ ਰਿਹਾ, ਇਹ ਪ੍ਰਵਾਸੀ ਮਜ਼ਦੂਰ ਹੈ, ਟਾਈਲਾਂ ਦਾ ਕੰਮ ਕਰ ਰਿਹਾ ਜੀ।
ਜੀ। ਜੀ। ਜੀ, ਤੇ ਇਹ ਕਿੱਥੋਂ ਤੇ ਕਿੱਥੇ ਜਾ ਰਿਹਾ ਸੀਗਾ ਜੀ ਉਸ ਟਾਈਮ?
ਇਹ ਇਹ ਨਰੂੜ ਤੋਂ ਆਪਣੇ ਪਿੰਡ ਨੂੰ ਰਿਹਾਣਾ ਜੱਟਾਂ ਨੂੰ ਸਾਈਕਲ 'ਤੇ ਜਾ ਰਿਹਾ ਸੀਗਾ।
ਜੀ।
ਤੇ ਹੁਣ ਪਰਿਵਾਰਕ ਮੈਂਬਰਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ ਹੈ ਜੀ?
ਹਾਂ, ਇਹਦੇ ਚਾਚਾ ਚਾਚੀ ਆਏ ਸੀਗੇ ਮੌਕੇ ਤੇ, ਉਹਨਾਂ ਨੂੰ ਦੱਸ ਦਿੱਤਾ।
ਜੀ।
ਉਹ ਕਹਿੰਦੇ ਕਿ ਇਹਨਾਂ ਦੇ ਮੰਮੀ ਡੈਡੀ ਜਿਹੜੇ ਯੂਪੀ 'ਚ ਰਹਿੰਦੇ ਆ, ਉਹ ਆ ਰਹੇ ਆ, ਜਦੋਂ ਆਉਣਗੇ ਮੇਰੇ ਕੋਲ ਆ ਕੇ ਬਿਆਨ ਲਿਖਾਉਣਗੇ, ਮੈਂ ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਅਮਲ।
ਜੀ। ਜੀ।